ਤੇ ਫਿਰ ਕਦੇ ਇਦਾਂ ਨਹੀਂ ਮਨ ਕੀਤਾ ਵੀ ਇਹ ਤਾਂ ਬੜਾ ਔਖਾ ਕੰਮ ਹੈ, ਵੀ ਛੱਡ ਯਾਰ, ਬੱਚੇ ਹੋਰ ਕ੍ਰਿਕਟ ਖੇਡਦੇ ਆ, ਫੁੱਟਬਾਲ ਖੇਡਦੇ ਆ, ਅਸੀਂ ਉਹ ਖੇਡਾਂਗੇ?
ਉਹ ਉਹਦਾ ਉਹ 'ਚ ਸਾਡਾ ਮਨ ਨਹੀਂ ਹੈਗਾ, ਸਾਡਾ ਮਨ ਘੋੜਿਆਂ 'ਚ ਹੀ ਆ, ਸਿੰਘਾਂ 'ਚ ਆ।
ਹਾਂ। ਅੱਛਾ।
ਹਾਂਜੀ, ਸਿੰਘਾਂ ਦੀ ਸੇਵਾ ਕਰੀਏ, ਘੋੜਿਆਂ ਦੀ ਸੇਵਾ ਕਰੀਏ, ਘੋੜਿਆਂ ਦੀ ਲਿੱਦ ਚੱਕੀਏ, ਇਹ 'ਚ ਹੀ ਸਾਡਾ ਮਨ ਆ।
ਤੇ ਹਾਂ
ਜਦੋਂ ਆਪਾਂ ਘੋੜਸਵਾਰੀ ਸਿੱਖਦੇ ਆ ਨਾ, ਡਿੱਗ ਡਿੱਗ ਕੇ ਸਵਾਰ ਬਣਦੇ ਆਪਾਂ।
ਹਾਂ,
ਡੇਢ ਡੇਢ ਦੋ ਦੋ ਲੱਖ ਰੁਪਏ ਦਾ ਘੋੜਾ ਹੁਣ ਦਲ 'ਚ ਪੰਜਾਹ ਲੱਖ ਦਾ ਘੋੜਾ ਵੀ ਹੈ।
ਘੋੜਿਆਂ ਦੇ ਜਦੋਂ ਚੜਨ ਲੱਗਦੇ ਆ ਸਿੰਘ ਨਾ, ਪੈਰੀ ਹੱਥ ਪਹਿਲਾਂ ਮੱਥੇ ਨੂੰ ਲਾਉਂਦੇ ਆ। ਫਿਰ ਇਹ ਜਿਹੜਾ ਪਿਆਰ ਸਤਿਕਾਰ ਹੈ ਇੰਨਾ, ਇਹ ਇਹ ਸਿੰਘ ਕਾਹਤੋਂ ਕਰਦੇ ਆ ਘੋੜਿਆਂ ਨੂੰ? ਲੋਕੀ ਤਾਂ ਇਹਨਾਂ ਨੂੰ ਜਾਨਵਰ ਮੰਨਦੇ ਆ।
ਵੀ ਬਾਕੀ ਹੋਰ ਨਾਮ ਤੋਂ ਬਿਨਾ ਬਾਕੀ ਸਾਰਾ ਕੂੜ ਕਬਾੜਾ ਵਾ, ਆਪਾਂ ਇੱਥੇ ਛੱਡ ਜਾਣਾ ਸਾਰਾ ਕੁਝ। ਤੇ ਇਹ ਬੱਚੇ ਇਸ ਚੀਜ਼ ਨੂੰ ਸਮਝਦੇ ਨੇ।
ਗੱਜ ਵੱਜ ਕੇ ਜੈਕਾਰਾ ਗਜਾਵੇ, ਨਿਹਾਲ ਹੋ ਜਾਵੇ, ਸ਼ੋਭਨੀ ਬੰਦੇ ਗਾਲੀ budhadal ਦੇ ਮਨ ਨੂੰ ਭਾਵੇ। ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਇਹ ਘੋੜੇ ਦੀ ਦੌੜ ਵੀ ਲਾਉਂਦੇ ਆ ਜੀ, ਗੱਤਕਾ ਵੀ ਕਰਦੇ ਆ ਤੇ ਗੁਰਬਾਣੀ ਦੀ ਸੰਥਿਆ ਵੀ ਕਰਦੇ ਆ।
ਅੱਛਾ ਜੀ, ਠੀਕ ਹੈ ਜੀ, ਠੀਕ ਹੈ ਜੀ। ਕਿੱਥੋਂ ਆਏ ਵੀਰ ਜੀ ਤੁਸੀਂ?
ਫਤਿਹਗੜ੍ਹ ਸਾਹਿਬ ਤੋਂ।
ਫਤਿਹਗੜ੍ਹ ਸਾਹਿਬ ਤੋਂ, ਠੀਕ ਹੈ ਜੀ। ਇੱਧਰ ਆਪਾਂ ਵੀਰ ਜੀ ਨੂੰ ਮਾੜਾ ਜਿਹਾ ਇੱਧਰ ਗਏ, ਵੀਰ ਜੀ ਇੱਧਰ ਆਇਓ, ਆਪਾਂ ਇੱਥੇ ਆਈਏ ਮਾੜਾ ਜਿਹਾ। ਤੁਸੀਂ ਹੱਥ ਦੇ ਵਿੱਚ ਨੇਜਾ ਵੀ ਫੜਿਆ ਹੋਇਆ ਤੇ ਪਿੱਛੇ ਘੋੜੇ ਵੀ ਖੜੇ ਨੇ। ਕਿ ਕਿੰਨਾ ਟਾਈਮ ਹੋ ਗਿਆ ਤੁਹਾਨੂੰ ਘੋੜਸਵਾਰੀ ਸਿੱਖਦਿਆਂ ਨੂੰ, ਕਰਦਿਆਂ ਨੂੰ?
ਇਹ ਮੈਨੂੰ ਹੋ ਗਏ ਸੱਤ ਸਾਲ ਤੋਂ ਮੈਂ ਸਿੱਖਣ ਲੱਗਾ ਸੀ ਘੋੜੇ ਸਵਾਰੀ।
ਹੁਣ ਕਿੰਨੀ ਉਮਰ ਹੈ ਤੁਹਾਡੀ?
ਹੁਣ ਮੇਰੀ ਦਸ ਸਾਲ।
ਦਸ ਸਾਲ।
ਹਾਂਜੀ।
ਤੇ ਕਿੰਨਾ ਕੁ ਔਖਾ ਹੈ ਘੋੜਸਵਾਰੀ ਕਰਨਾ?
ਉਹ ਤਾਂ ਮਹਾਰਾਜ ਨੂੰ ਪਤਾ ਆ, ਮਹਾਰਾਜ ਕਰਾ ਦੇਣਗੇ, ਆਰਾਮ ਦੇ ਨਾਲ ਕਰ ਲਾਂਗੇ।
ਹਾਂ।
ਮਤਲਬ ਘੋੜੇ ਇਹ ਅ- ਅਰਬ ਵੀ ਹੁੰਦੇ ਆ,
ਹਾਂ, ਕਈ ਕਈ ਅੜਬ ਵੀ ਹੁੰਦੇ ਆ ਹਨਾ।
ਸਵਾਰੀ ਕਰਾ ਕਰਦੇ ਵੇਲੇ ਡੇਗ ਵੀ ਦਿੰਦੇ ਆ ਕਈ।
ਤੁਸੀਂ ਗਿ- ਡਿ- ਡਿੱਗੇ ਹੋ ਕਦੇ?
ਬਹੁਤ ਵਾਰ ਮੈਂ, ਅ, ਜਦੋਂ ਆਪਾਂ ਘੋੜਸਵਾਰੀ ਸਿੱਖਦੇ ਆ ਨਾ, ਡਿੱਗ ਡਿੱਗ ਕੇ ਸਵਾਰ ਬਣਦੇ ਆਪਾਂ।
ਅਕਾਲ, ਕਿਆ ਬਾਤ ਹੈ। ਤੇ ਜ਼ਿੰਦਗੀ 'ਚ ਵੀ ਇਦਾਂ ਹੀ ਹੁੰਦਾ ਹੈ ਨਾ, ਕਈ ਵਾਰੀ ਬੰਦਾ ਆਪਣੇ ਐਕਸਪੀਰੀਅੰਸ ਤੋਂ ਹੀ ਸਿੱਖਦਾ, ਡਿੱਗ ਡਿੱਗ ਕੇ ਬੰਦਾ ਸਿੱਖਦਾ। ਤੇ ਫਿਰ ਕਦੇ ਹੌਸਲਾ ਨਹੀਂ ਹੋਇਆ, ਇਦਾਂ ਨਹੀਂ ਮਨ ਕੀਤਾ ਵੀ ਇਹ ਤਾਂ ਬੜਾ ਔਖਾ ਕੰਮ ਹੈ, ਵੀ ਛੱਡ ਯਾਰ, ਬੱਚੇ ਹੋਰ ਕ੍ਰਿਕਟ ਖੇਡਦੇ ਆ, ਫੁੱਟਬਾਲ ਖੇਡਦੇ ਆ, ਅਸੀਂ ਉਹ ਖੇਡਾਂਗੇ?
ਉਹ ਉਹਦਾ ਉਹ 'ਚ ਸਾਡਾ ਮਨ ਨਹੀਂ ਹੈਗਾ, ਸਾਡਾ ਮਨ ਘੋੜਿਆਂ 'ਚ ਹੀ ਆ, ਸਿੰਘਾਂ 'ਚ ਆ।
ਹਾਂ। ਅੱਛਾ। ਤੇ ਹਾਂ,
ਹਾਂਜੀ, ਸਿੰਘਾਂ ਦੀ ਸੇਵਾ ਕਰੀਏ, ਘੋੜਿਆਂ ਦੀ ਸੇਵਾ ਕਰੀਏ, ਘੋੜਿਆਂ ਦੀ ਲਿੱਦ ਚੱਕੀਏ, ਇਹ 'ਚ ਹੀ ਸਾਡਾ ਮਨ ਆ।
ਅੱਛਾ ਜੀ।
ਹਾਂਜੀ
ਤੇ ਲੋਕੀ ਤਾਂ ਇਹਨੂੰ ਬੜਾ ਅਹ, ਘਿਰਨਾ ਮੰਨਦੇ ਆ, ਜਿੱਦਾਂ ਤੁਸੀਂ ਕਿਹਾ ਵੀ ਘੋੜਿਆਂ ਦੀ ਲਿੱਦ ਚੱਕਣੀ ਹਨਾ, ਤੇ ਇਹ ਲੋਕੀ ਤਾਂ ਇਹਨੂੰ ਘਿਰਨਾ ਮੰਨਦੇ ਆ।
ਹਾਂਜੀ, ਪਰ ਜੇ- ਪ- ਜਿਹੜੀ ਘੋੜੇ ਦੀ ਲਿੱਦ ਹੁੰਦੀ ਆ, ਉਹ ਬਹੁਤ ਪਵਿੱਤਰ ਹੁੰਦੀ ਆ।
ਅੱਛਾ ਜੀ।
ਹਾਂਜੀ,
ਤੇ ਇ- ਇਤਿਹਾਸ ਦੇ ਵਿੱਚ ਇਹ ਆਂਦਾ ਬਈ ਬਾਬਾ ਜਿਹੜੇ ਨਵਾਬ ਕਪੂਰ ਸਿੰਘ ਸੀਗੇ, ਉਹਨਾਂ ਨੂੰ ਨਵਾਬੀ ਦੇ ਰਹੇ ਸੀਗੇ, ਕਹਿੰਦੇ ਉਹਨਾਂ ਉਹਨਾਂ ਦਾ ਜ਼ਿਕਰ ਆਂਦਾ, ਕਹਿੰਦੇ ਉਹਨਾਂ ਉਹਨਾਂ ਨੇ ਲਿੱਦ ਦੇ ਵਿੱਚੋਂ ਨਵਾਬੀਆਂ ਹਾਸਲ ਕਰ ਲਈਆਂ।
ਉਹ ਉਹ ਲਿੱਦ ਚੁੱਕਦੇ ਸੀ, ਕਈ ਘੋੜੇ ਸਾਂਭਦੇ ਸੀ ਉਹ।
ਤੁਸੀਂ ਕਿਹੜੀ ਕਲਾਸ 'ਚ ਪੜ੍ਹਦੇ ਹੋ?
ਮੈਂ ਪੰਜਵੀਂ ਚ।
ਪੰਜਵੀਂ 'ਚ। ਹੋਰ ਜਿਹੜੀ ਕਲਾਸ ਦੇ ਬੱਚੇ ਆ ਤੁਹਾਡੇ, ਹੋਰ ਵੀ ਨਿਹੰਗ ਸਿੰਘ ਆ ਇਦਾਂ, ਜਿੱਦਾਂ ਤੁਸੀਂ ਨੇਜਾ ਫੜਿਆ ਹੋਇਆ ਹੱਥ ਦੇ ਵਿੱਚ, ਬਰਛਾ ਫੜਿਆ ਹੋਇਆ ਇਦਾਂ?
ਨਾ ਜੀ, ਨਾ ਜੀ, ਉਹ ਭੰਨਣਾ ਚਾਹੁੰਦੇ ਨੇ, ਕਹਿੰਦੇ ਅਸੀਂ ਵੀ ਹੁਣ ਬਾਣਾ ਪਾ ਕੇ ਆਉਂਦੇ ਆ, ਆ- ਆਵਾ ਕਰਾਂਗੇ, ਪਰ ਸਾਡੇ ਸਕੂਲ ਸਕੂਲ ਵਾਲੇ ਉਹਨਾਂ ਨੂੰ ਪਾਣ ਨਹੀਂ ਦਿੰਦੇ।
ਹਾਂ ਹਾਂ। ਅੱਛਾ, ਤੇ ਤੁਹਾਨੂੰ ਦੇਖ ਕੇ ਉਹ ਖੁਸ਼ ਹੁੰਦੇ ਵੀ ਅਸੀਂ ਵੀ ਪਾਵਾਂਗੇ, ਹੈਂ?
ਹਾਂਜੀ
ਅੱਛਾ, ਫਿਰ ਹੱਥ ਦੇ ਵਿੱਚ ਤੁਸੀਂ ਇਦਾਂ ਬਰਛਾ ਵੀ ਰੱਖਦੇ ਹੋ, ਹੈ?
ਹਾਂਜੀ।
ਇਹ ਕਿਸੇ ਨੇ ਕਿਹਾ ਰੱਖਣ ਨੂੰ ਜਾਂ ਤੁਹਾਨੂੰ ਅੱਛਾ ਚੰਗਾ ਲੱਗਦਾ ਇਹ?
ਇਹ ਜਿਵੇਂ ਦੁ- ਮਤਲਬ ਕਈ ਕਦਾਰ ਜਿਵੇਂ ਦੁਸ਼ਮਣ ਪੈ ਜਾਂਦੇ ਆ ਤੇ ਫਿਰ ਆਪਾਂ ਨੂੰ ਆਪਣੀ ਰਖਵਾਲੀ ਲਈ ਫੜਨਾ ਚਾਹੀਦਾ ਹੈ।
ਹੂੰ। ਅੱਛਾ ਜੀ, ਠੀਕ ਹੈ।
ਹਾਂਜੀ।
ਤੇ ਵੀਡੀਓ ਗੇਮ ਖੇਡਦੇ ਹੋ?
ਹਾਂ।
ਵੀਡੀਓ ਗੇਮ ਨਹੀਂ ਖੇਡਦੇ ਤੁਸੀਂ?
ਹਾਂਜੀ।
ਅੱਛਾ ਜੀ, ਕੀ ਬਾਤ ਹੈ। ਅੱਛਾ, ਇਹ ਮੈਂ ਦੇਖਦਾ ਸੀਗਾ ਜੀ, ਪੈਰੀ ਵੀ ਹੱਥ ਲਾਉਂਦੇ ਆ ਘੋੜਿਆਂ ਦੇ ਜਦੋਂ ਚੜਨ ਲੱਗਦੇ ਆ ਸਿੰਘ ਨਾ, ਪੈਰੀ ਹੱਥ ਪਹਿਲਾਂ ਮੱਥੇ ਨੂੰ ਲਾਉਂਦੇ ਆ। ਫਿਰ ਇਹ ਜਿਹੜਾ ਪਿਆਰ ਸਤਿਕਾਰ ਹੈ ਇੰਨਾ, ਇਹ ਇਹ ਸਿੰਘ ਕਾਹਤੋਂ ਕਰਦੇ ਆ ਘੋੜਿਆਂ ਨੂੰ? ਲੋਕੀ ਤਾਂ ਇਹਨਾਂ ਨੂੰ ਜਾਨਵਰ ਮੰਨਦੇ ਆ।
ਕਿਉਂਕਿ ਇਹ ਮਹਾਰਾਜ ਦੇ ਘੋੜੇ ਆ, ਸਵਾਰ ਨੇ ਮਹਾਰਾਜ ਦੇ ਘੋੜੇ।
ਅੱਛਾ ਜੀ।
ਹਾਂਜੀ।
ਤੇ ਜਿੱਦਾਂ ਹੋਰ ਲੋਕੀ ਇਹਨਾਂ ਨੂੰ ਜਾਨਵਰ ਦੀ ਤਰ੍ਹਾਂ ਟਰੀਟ ਕਰਦੇ ਆ ਵੀ ਇਹ ਪਾਲਤੂ ਜਾਨਵਰ ਹੈ, ਸਿੰਘ ਉਵੇਂ ਨਹੀਂ ਮੰਨਦੇ?
ਨਾ ਜੀ।
ਅੱਛਾ ਜੀ।
ਸੜਕ ਤੇ ਘੋੜਾ ਆਪਾਂ ਉਹਨਾਂ ਨੂੰ ਵੀ ਜਾਨ ਭਾਈ ਸਮਝਦੇ, ਉਹਨਾਂ ਨੂੰ ਵੀ।
ਜਾਨ ਭਾਈ ਮੰਨਦੇ, ਜੋ ਆਪ ਛਕਣਾ ਨਾਲ ਨਾਲ ਇਹਨਾਂ ਨੂੰ
ਅੱਛਾ ਅੱਛਾ, ਸੜਕਾਂ ਤੇ ਜੇ ਘੋੜੇ ਘੁੰਮਦੇ ਆ ਸੜਕਾਂ ਤੇ ਵੀ ਤੁਸੀਂ ਉਹਨਾਂ ਨੂੰ ਵੀ ਪਿਆਰ ਸਤਿਕਾਰ ਦਿੰਦੇ ਹੋ, ਹੈ?
ਬਹੁਤ ਘੱਟ ਮਿਲਣਗੇ ਜੀ ਸੜਕਾਂ ਤੇ ਘੋੜੇ ਤੁਹਾਨੂੰ ਮਿਲਣਗੇ ਜੀ, ਬਹੁਤ ਘੱਟ ਮਿਲਣਗੇ। ਜਿਹੜੀ ਵਧੀਆ ਨਸਲ ਦਾ ਘੋੜਾ ਡੇਢ ਡੇਢ ਦੋ ਦੋ ਲੱਖ ਰੁਪਏ ਦਾ ਘੋੜਾ, ਹੁਣ ਦਲ 'ਚ ਪੰਜਾਹ ਲੱਖ ਦਾ ਘੋੜਾ ਵੀ ਹੈ। ਹਾਂ, ਇਸ ਲਈ ਤੁਹਾਨੂੰ ਇਦਾਂ ਘੋੜੇ ਬਹੁਤ ਘੱਟ ਮਿਲਣਗੇ ਸੜਕਾਂ ਦੇ ਉੱਤੇ।
ਜੀ।
ਗਊਆਂ ਤੁਹਾਨੂੰ ਮਿਲ ਜਾਣਗੀਆਂ ਆਮ ਹੀ, ਪਰ ਘੋੜਾ ਤੁਹਾਨੂੰ ਬਹੁਤ ਘੱਟ ਮਿਲੂਗਾ।
ਹਾਂ,
ਕਦੀ ਦੇਖਿਆ ਤੁਸੀਂ? ਦੱਸੋ, ਘੋੜਾ ਬਹੁਤ ਘੱਟ ਦੇਖਿਆ ਹੋਊਗਾ।
ਠੀਕ ਹੈ।
ਹਾਂ,
ਤੇ ਮੈਂ ਮੈਂ ਪੁੱਛਦਾ ਸੀਗਾ, ਮੈਂ ਕਿਹਾ ਬੱਚੇ ਜਿਹੜੇ ਨੇ ਬੱਚੇ, ਮੈਂ ਕਿਹਾ ਵੀਡੀਓ ਗੇਮ ਨਹੀਂ ਖੇਡਦੇ, ਤੁਸੀਂ ਕਹਿੰਦੇ ਨਹੀਂ ਅਸੀਂ ਵੀਡੀਓ ਗੇਮ ਨਹੀਂ ਖੇਡਦੇ। ਤੇ ਇੱਕ ਇਹ ਕਿੱਦਾਂ ਵੀ ਅੱਜ ਕੱਲ੍ਹ ਤਾਂ ਬੱਚੇ ਬੜੇ ਚਿ- ਚਿਮੜੇ ਰਹਿੰਦੇ ਆ ਮੋਬਾਈਲਾਂ ਨੂੰ।
ਜਦੋਂ ਆਪਾਂ ਗੁਰਬਾਣੀ ਪੜ੍ਹਦੇ ਆ ਨਾ ਜੀ, ਕਥਾ ਸੁਣਦੇ ਆ, ਤੇ ਮਹਾਰਾਜ ਦੀ ਬਾਣੀ ਕਹਿੰਦੀ ਆ ਵੀ ਬਾਕੀ ਹੋਰ ਨਾਮ ਤੋਂ ਬਿਨਾਂ ਬਾਕੀ ਸਾਰਾ ਕੂੜ ਕਬਾੜਾ ਵਾ, ਆਪਾਂ ਇੱਥੇ ਛੱਡ ਜਾਣਾ ਸਾਰਾ ਕੁਝ। ਤੇ ਇਹ ਬੱਚੇ ਇਸ ਚੀਜ਼ ਨੂੰ ਸਮਝਦੇ ਨੇ, ਮਹਾਰਾਜ ਦੀ ਕਿਰਪਾ ਵਾ ਇਹਨਾਂ ਦੇ, ਇਸ ਲਈ ਹੋਰ ਦੂਜਾ ਸੰਸਾਰੀ ਕੰਮ ਕੋਈ ਨਹੀਂ ਕਰਦੇ, ਗੁਰਬਾਣੀ ਨਾਲ ਸੰਥਿਆ ਕਰਦੇ ਆ, ਘੋੜਸਵਾਰੀ ਕਰਦੇ, ਸੇਵਾ ਕਰਦੇ ਘੋੜੇ ਦੀ।
ਤੇ ਸਕੂਲ ਆਪਣਾ ਪੜ੍ਹਾਈ ਸਕੂਲ ਦੀ ਕਰਦੇ?
ਪੜ੍ਹਾਈ ਵੀ ਜਾਂਦੇ ਆ, ਸਕੂਲ ਵੀ ਜਾਂਦੇ ਆ। ਹਾਂ
ਠੀਕ ਹੈ। ਤੇ ਅਖੀਰ ਦੇ ਵਿੱਚ ਕਿੰਨਾ ਕੁ ਔਖਾ ਜੀ ਘੋੜਸਵਾਰੀ ਕਰਨਾ? ਜੇ ਉਸਤਾਦ ਬਣਨਾ ਹੋਵੇ ਘੋੜਿਆਂ ਦਾ, ਘੋੜਸਵਾਰੀ ਐਨ ਵਧੀਆ ਸਿੱਖਣੀ ਹੋਵੇ, ਕਿੰਨਾ ਕੁ ਸਮਾਂ ਲੱਗਦਾ ਬੰਦੇ ਨੂੰ?
ਜੀ, ਔਖਾ ਤਾਂ ਹੈ ਜੀ, ਸਮਾਂ ਲੱਗਦਾ ਵਾ। ਹਰ ਇੱਕ ਦਾ ਮਤਲਬ ਆਪਣਾ ਟੈਲੈਂਟ ਹੁੰਦਾ ਵਾ, ਕਿੰਨੀ ਦੇਰ 'ਚ ਕੋਈ ਬੱਚਾ ਕਿੰਨੀ ਦੇਰ 'ਚ ਸਿੱਖਦਾ ਹਨਾ, ਕੋਈ ਦੋ ਸਾਲ 'ਚ, ਕੋਈ ਕੋਈ ਦਸਾਂ ਦਿਨਾਂ 'ਚ ਸਿੱਖ ਲੈਂਦਾ।
ਹਾਂ, ਬਿਲਕੁਲ ਬਿਲਕੁਲ।
ਬਸ ਇਹ ਆਪਣੇ ਤੇ ਡਿਪੈਂਡ ਆ ਜੀ। ਬਾਕੀ ਮਹਾਰਾਜ ਦੀ ਕਿਰਪਾ, ਬਲੈਸਿੰਗ ਚਾਹੀਦੀ ਆ, ਤੇ ਆਪੇ ਮਹਾਰਾਜ ਚੜ੍ਹਦੀ ਕਲਾ ਕਰ।
ਠੀਕ ਹੈ। ਤੇ ਘੋੜੇ ਦੀ ਸਵਾਰੀ ਕਰਨ ਲੱਗਿਆ ਕੋਈ ਮਨ ਦੇ ਵਿੱਚ ਬਾਣੀ ਵੀ ਪੜ੍ਹੀ ਜਾਂਦੀ ਹੈ ਸਿੰਘਾਂ ਵੱਲੋਂ?
ਬਾਣੀ ਸਿੰਘ ਤੇ ਹਰ ਵੇਲੇ ਵਾਹਿਗੁਰੂ ਵਾਹਿਗੁਰੂ ਸਿਮਰਨ ਕਰਦੇ ਹੀ ਰਹਿੰਦੇ ਆ। ਬਾ ਆਪਣਾ ਵਾਹਿਗੁਰੂ ਦਾ ਸਿਮਰਨ ਕਰੋ, ਚੜ੍ਹਦੀ ਕਲਾ 'ਚ ਰਹੋ ਤੇ ਆਸ਼ੀਰਵਾਦ ਲੈ ਕੇ ਘੋੜੇ ਦਾ ਮੱਥਾ ਟੇਕ ਕੇ ਚੜ੍ਹਨਾ ਵਾ, ਮਹਾਰਾਜ ਦੀ ਸਵਾਰੀ ਮੰਨ ਕੇ ਉੱਪਰ ਬੈਠਣਾ ਵਾ ਤੇ ਚੜ੍ਹਦੀ ਕਲਾ।
ਤੇ ਫਤਿਹਗੜ੍ਹ ਸਾਹਿਬ ਦੀ ਧਰਤੀ ਤਾਂ ਉਹ ਉਹ ਪਵਿੱਤਰ ਧਰਤੀ ਹੈ, ਸ਼ਹੀਦਾਂ ਦੀ ਧਰਤੀ।
ਸ਼ਹੀਦਾਂ ਦੀ ਧਰਤੀ।
ਬਾਬਾ ਫਤਿਹ ਸਿੰਘ ਜੀ ਉਹ ਉਸ ਵਕਤ ਸੱਤ ਸਾਲ ਦੇ ਸੀ, ਉਹ ਵੱਡੇ ਵੱਡੇ ਲਾਲਚ ਵੀ ਦਿੱਤੇ, ਡਰ ਵੀ ਦਿੱਤੇ, ਤੇ ਕਹਿੰਦੇ ਕਿ ਨੀਹਾਂ ਵਿੱਚ ਖੜ ਕੇ ਵੀ ਜੈਕਾਰੇ ਛੱਡੇ ਸੀ। ਉਮਰਾਂ ਸੀ ਛੋਟੀ ਭਾਵੇਂ ਕਾਰੇ ਪਰ ਵੱਡੇ ਸੀ। ਹੋ ਗਏ ਹੈਰਾਨ ਸੀ ਸਾਰੇ ਸੁਣ ਕੇ ਜਵਾਬ ਨੂੰ, ਮਾਰਾਂਗੇ ਇੱਕ ਦਿਨ ਕਹਿੰਦੇ ਜ਼ੁਲਮੀ ਨਵਾਬ ਨੂੰ। ਖੇਡੀ ਤੂੰ ਖੇਡ ਕਦੇ ਨਹੀਂ ਖੇੜਿਓ ਖੇਡਦੇ, ਉਮਰਾਂ ਦੇ ਛੋਟੇ ਹਾਂ ਪਰ ਪੁੱਤਰ ਹਾਂ ਸ਼ੇਰ ਦੇ। ਹੈ ਜੀ।
ਹੋਰ।
ਬਸ।
ਸਤਿ ਸ੍ਰੀ ਅਕਾਲ। ਗੁਰਬਾਣੀ ਅਕਾਲ ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਧੰਨਵਾਦ ਸਾਡੇ ਨਾਲ ਜੁੜਨ ਦੇ ਲਈ। ਬਾਬਾ ਹਨੂਮਾਨ ਸਿੰਘ ਜੀ ਦੇ ਪਵਿੱਤਰ ਸਥਾਨ ਦੇ ਉੱਤੇ ਅਸੀਂ ਇਸ ਵਕਤ ਮੌਜੂਦ ਹਾਂ ਔਰ ਬਹੁਤ ਧੰਨਵਾਦ ਹੈ ਵੀਰ ਜੀ ਦਾ। ਵੀਰ ਜੀ ਨੇ ਮੇਰਾ ਕੈਮਰਾ ਸਾਂਭਿਆ ਹੋਇਆ, ਅੱਜ ਕੈਮਰਾਮੈਨ ਅਵੇਲੇਬਲ ਨਹੀਂ ਸੀਗਾ। ਇਹ ਵੀਡੀਓ ਤੁਹਾਡੇ ਤੱਕ ਨਹੀਂ ਪਹੁੰਚਣੀ ਸੀ ਜੇ ਭਾਈ ਸਾਹਿਬ ਸਾਥ ਨਾ ਦਿੰਦੇ। ਭਾਈ ਸਾਹਿਬ, ਤੁਹਾਡਾ ਨਾਂ ਕੀ ਹੈ ਜੀ?
ਮਨਮੀਤ ਸਿੰਘ।
ਬਹੁਤ ਬਹੁਤ ਧੰਨਵਾਦ। ਕਿੱਦਾਂ ਦੇ ਲੱਗੇ ਸਿੰਘਾਂ ਨੂੰ ਦੇਖ ਕੇ?
ਵਧੀਆ ਲੱਗਾ, ਬਹੁਤ ਵਧੀਆ ਲੱਗਾ।
ਚੜ੍ਹਦੀ ਕਲਾ ਹੋ ਜਾਂਦੀ।
ਚੜ੍ਹਦੀ ਕਲਾ ਜੀ।
ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।